ਇਹ ਵੀਡੀਓ ਹੈ Ludhiana ਦੇ ਰੇਲਵੇ ਸਟੇਸ਼ਨ ਦੇ ਬਾਹਰ ਦੀ ਤੇ ਉਹਨਾਂ ਭਿਖਾਰੀਆਂ ਦਾ ਹਾਲ ਹੈ ਜਿਨ੍ਹਾਂ ਨੂੰ ਅਸੀਂ ਤਰਸ ਖਾ ਕੇ 5-10 ਰੁਪਏ ਦੇ ਦਿੰਦੇ ਹਾਂ। ਜਿੱਥੇ ਦੋ ਭਿਖਾਰੀ ਆਪਸ 'ਚ ਲੜ ਪਏ। ਤੁਸੀਂ ਦੇਖ ਸਕਦੇ ਹੋ ਕਿ ਵੀਡੀਓ 'ਚ ਇੱਕ ਭਿਖਾਰੀ ਆਇਆ ਜੋ ਨਸ਼ੇ ਨਾਲ ਰੱਜਿਆ ਪਿਆ ਸੀ ਤੇ ਆ ਕੇ ਥੱਲੇ ਪਈ ਔਰਤ ਦੇ ਪੈਸਿਆਂ ਬਦਲੇ ਅਸ਼ਲੀਲ ਕੰਮ ਕਰਨ ਦੇ ਇਲਜ਼ਾਮ ਲਗਾਉਣ ਲੱਗਿਆ ਅਤੇ ਇੱਕ ਤੋਂ ਬਾਅਦ ਇੱਕ ਉਸਦੇ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਇੰਨੇ 'ਚ ਵੀ ਉਸਦਾ ਦਿਲ ਨਹੀਂ ਭਰਿਆ ਤਾਂ ਉਸਨੇ ਥੱਲੇ ਪਈ ਚੱਪਲ ਵੀ ਮਹਿਲਾ ਦੇ ਮੂੰਹ ਤੇ ਦੇ ਮਾਰੀ। ਤੇ ਵੀਡੀਓ social media ਤੇ ਵੀ ਫੈਲ ਰਹੀ ਹੈ। ਇਸ ਵੀਡੀਓ ਦੇ ਮਾਧਿਅਮ ਨਾਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਅਜਿਹੇ ਲੋਕਾਂ ਨੂੰ ਭੀਖ ਦੇ ਕੇ ਅਸੀਂ ਬਸ ਇਹਨਾਂ ਦੀਆਂ ਆਦਤਾਂ ਵਿਗਾੜ ਰਹੇ ਹਾਂ। ਇਹ ਨਸ਼ੇ 'ਚ ਟੁੱਲ ਹੋਏ ਪਏ ਰਹਿੰਦੇ ਨੇ ਤੇ ਇਹ ਹਰਕਤਾਂ ਕਰਦੇ ਨੇ। ਮਦਦ ਕਰਨੀ ਹੈ ਤਾਂ ਲੋੜਵੰਦਾਂ ਦੀ ਕਰੋ, ਅਜਿਹਿਆਂ ਦੀ ਨਹੀਂ ਜੋ ਆਪ ਕਮਾ ਕੇ ਖਾ ਸਕਦੇ ਨੇ ਪਰ ਨਹੀਂ ਕਰਦੇ। ਉਹਨਾਂ ਨੂੰ ਭੀਖ ਮੰਗਣ ਦੀ ਆਦਤ ਪਈ ਹੁੰਦੀ ਹੈ ਤੇ ਇਹ ਲੋਕ ਆਪਣੇ ਬੱਚਿਆਂ ਨੂੰ ਵੀ ਅੱਗੇ ਜਾ ਕੇ ਇਹੀ ਸਿੱਖਿਆ ਦਿੰਦੇ ਨੇ। ਅਜਿਹਾ ਕਰਨ ਨਾਲ ਅਸੀਂ ਆਪਣਾ ਹੀ ਸਮਾਜ ਬਰਬਾਦ ਕਰ ਰਹੇ ਹਾਂ। Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।